mohali ਦੇ ਸੈਕਟਰ ਅਠਾਹਠ ਵਿੱਚ H D F C bank ਦੀ ਲੋਨ ਸ਼ਾਖਾ ਦੇ ਅੰਦਰ ਮਾਨਸਾ ਦੇ ਰਹਿਣ ਵਾਲੇ ਜਗਬੀਰ ਸਿੰਘ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਜ਼ਿੰਦਗੀ ਖਤਮ ਕਰ ਲਈ। ਘਟਨਾ ਤੋਂ ਬਾਅਦ ਫੋਰੈਂਸਿਕ ਟੀਮ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਬੈਂਕ ਅਧਿਕਾਰੀਆਂ ਤੇ ਕਰਮਚਾਰੀਆਂ ਤੋਂ ਪੁੱਛਗਿੱਛ ਹੋ ਰਹੀ ਹੈ। Police C C T V footage check ਕਰ ਰਹੀ ਹੈ। ਐਸਐਚਓ ਸਤਨਾਮ ਸਿੰਘ ਨੇ ਕਿਹਾ ਹੈ ਕਿ ਘਟਨਾ ਦੇ ਅਸਲ ਕਾਰਨਾਂ ਬਾਰੇ ਹਜੇ ਕੁਝ ਨਹੀਂ ਕਿਹਾ ਜਾ ਸਕਦਾ ਤੇ ਜਾਂਚ ਜਾਰੀ ਹੈ।
ਸਾਨੂੰ ਮੈਸੇਜ ਮਿਲਿਆ ਸੀ ਵੀ ਇੱਕ ਬੰਦੇ ਨੇ ਤਾਂ ਆਪਣੇ ਰਿਵਾਲਵਰ ਨਾਲ ਸੁਸਾਈਡ ਕਰ ਲਈ ਹੈ ਬੈਂਕ 'ਚ, ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਅਜੇ ਤੱਕ ਇਹ ਪਤਾ ਲੱਗਾ ਇਹਦਾ ਨਾਮ ਮ੍ਰਿਤਕ ਦਾ ਰਾਜਵੀਰ ਹੈ। ਇਹ ਪਿੱਛੋਂ ਮੋਗੇ ਨੂੰ ਬਿਲੋਂਗ ਕਰਦਾ ਹੈ ਤੇ ਇੱਥੇ ਕਿਤੇ ਅੱਸੀ ਸੈਕਟਰ ਦੇ ਵਿੱਚ ਵੀ ਕਿਰਾਏ ਤੇ ਰਹਿੰਦਾ ਹੈ। ਬਾਕੀ ਇਹਦੇ ਵਾਰਸਾਂ ਨੂੰ ਇੰਟੀਮੇਸ਼ਨ ਦੇਤੀ ਹੈ।
ਇੱਥੇ ਕੀ ਕੰਮ ਕਰਨਾ ਹੈ ਸੀ?
ਇੱਥੇ ਪ੍ਰਾਈਵੇਟ ਬਿਜ਼ਨਸ ਕਰਦਾ ਸੀ, ਕਰ ਨਹੀਂ ਸੀ ਆਇਆ, ਆਲਰੇਡੀ ਰਹਿੰਦਾ ਸੀ ਆਪਣੀ ਫੈਮਿਲੀ ਨਾਲ ਵੀ ਇੱਥੇ।
ਓਕੇ।
ਹਾਂਜੀ।
ਨਹੀਂ, ਇੱਥੇ ਬੈਂਕ ਕੀ ਕਰਨਾ ਹੈ?
ਘਟਨਾ ਹੋਈ ਕੀ ਹੈ ਜੀ ਅੰਦਰ?
ਬੈਂਕ ਕੀ ਕਰਨਾ ਹੈ?
ਇਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਚੱਲ ਰਿਹਾ। ਅਸੀਂ ਬੈਂਕ ਨੂੰ ਵੀ ਪੁੱਛ ਰਹੇ ਹਾਂ ਵੀ ਇਹਦੇ ਕੋਈ ਨਾਮ ਦੇ ਅਕਾਊਂਟ ਆ, ਦੱਸੋ ਕੀ ਲੈਣ ਆਇਆ। ਇਹ ਪਾਰਟ ਆਫ ਇਨਵੈਸਟੀਗੇਸ਼ਨ।
ਕੋਈ ਬੈਂਕਾਂ ਦੇ ਵਿੱਚ ਕੋਈ ਬੈਂਕ ਦੀ ਇਨਵੋਲਵਮੈਂਟ ਹੈਗੀ ਹੈ ਕੋਈ?
ਸਤਨਾਮ ਸਤਨਾਮ ਜੀ, ਘਟਨਾ ਕੀ ਹੋਈ ਹੈ ਅੰਦਰ? ਅੰਦਰ ਘਟਨਾ ਕੀ ਹੋਈ ਹੈ?
ਘਟਨਾ ਤਾਂ ਵੇਖੋ ਇਹੀ ਹੈ ਜੋ ਦੇਖਿਆ ਵੀ ਇਹਨਾਂ ਨੇ ਆਪਣਾ ਆਪਣੇ ਹੀ ਰਿਵਾਲਵਰ ਦੇ ਨਾਲ ਆਪਣੇ ਪੁੜਪੁੜੀ ਦੇ ਵਿੱਚ ਲਾ ਕੇ ਉਹਦਾ ਸੁਸਾਈਡ ਕਰ ਲਿਆ ਬਾਥਰੂਮ ਦੇ ਵਿੱਚ।
ਬਾਥਰੂਮ ਚ? ਇਹ ਜਿਹੜਾ
ਹਾਂਜੀ, ਬਾਥਰੂਮ ਦੇ ਵਿੱਚ।
ਲਾਇਸੈਂਸੀ ਸੀ ਦਾ ਪਿਸਟਲ ਆਪਦਾ ਸੀ?
ਕੋਈ ਬੈਂਕ ਦੇ ਅਧਿਕਾਰੀ ਦਾ ਵੀ ਕੋਈ ਸਾਹਮਣੇ ਆ ਰਿਹਾ ਕੁਛ?
ਇਹ ਵੇਖੋ ਵੇਖੋ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੋ ਕੁਝ ਵੀ ਆਏਗਾ ਉਸੇ ਤਰ੍ਹਾਂ ਹੀ ਕਾਰਵਾਈ ਕੀਤੀ ਜਾਏਗੀ।
ਮਤਲਬ ਪਿਸਟਲ ਦੀ ਜਾਂਚ ਕਰਨਾ ਵੀ ਜਿਹਦਾ ਆਪਦਾ ਹੈ?
ਹਾਂ, ਪਿਸਟਲ ਦੀ ਵੀ ਜਾਂਚ ਕੀਤੀ ਜਾਏਗੀ, ਉਹਦਾ ਲਾਇਸੈਂਸ ਵੀ ਚੈੱਕ ਕੀਤਾ ਜਾਏਗਾ, ਸਾਰਾ ਕੀਤਾ ਜਾਏਗਾ।
ਹੂੰ।
ਤੇ ਵੈਸੇ ਬੈਂਕ ਦੇ ਵਿੱਚ ਅਸਲਾ ਲਿਜਾਣਾ ਅਲਾਊਡ ਹੈ ਜੀ?
ਦੇਖੋ, ਇਹਦੇ ਬਾਰੇ ਫਿਕਸਿੰਗ ਇਹਨਾਂ ਕੀਤੀ ਹੈ ਕਿ ਨਹੀਂ ਕੀਤੀ, ਉਹ ਅਸੀਂ ਇਹਦੀ ਪਾਰਟ ਆਫ ਇਨਵੈਸਟੀਗੇਸ਼ਨ।
ਸੁਸਾਈਡ ਹੋਈ ਹੈ ਤਾਂ ਬੈਂਕ ਅਧਿਕਾਰੀ ਦੋਨੋਂ ਬ੍ਰਾਂਚਾਂ ਬੰਦ ਕਰਕੇ ਕਿਉਂ ਗਾਇਬ ਹੋ ਗਏ ਫਿਰ?
ਨਹੀਂ ਨਹੀਂ, ਬੈਂਕ ਵਾਲੇ ਉੱਥੇ ਜੀ, ਅਸੀਂ ਉੱਥੋਂ ਹੀ ਆ ਰਹੇ
ਜਾਂ ਥੱਲੇ
ਦੋਨੋਂ ਬ੍ਰਾਂਚਾਂ ਨੀਚੇ ਵੀ
ਹਾਂ।
ਵਾਲੀ ਬੈਂਕ
ਬੰਦ ਹੈ, ਉੱਪਰ
ਅੱਛਾ, ਪਤਾ ਨਹੀਂ ਕਿਉਂ, ਪਰ ਉੱਪਰ ਬੈਂਕ ਵਾਲੇ ਸਾਡੇ ਨਾਲ ਹੀ ਰਹੇ।
ਓਕੇ।
ਹਾਂਜੀ।
ਬੇਸਿਕਲੀ ਇਹ ਵੀ ਪਤਾ ਲੱਗਾ ਜੀ, ਉੱਪਰ ਬੈਂਕ ਨਹੀਂ, ਕੋਈ ਲੋਨ ਡਿਪਾਰਟਮੈਂਟ ਸੀਗਾ ਜਿੱਥੇ ਇਹ ਹੋਇਆ।
ਤੇ ਫੈਮਿਲੀ ਨੂੰ ਇਨਫੋਰਮ ਕਰਤਾ ਜੀ?
ਉਹ ਵੀ ਸਾਰਾ ਅਸੀਂ ਕਰ ਰਹੇ ਹਾਂ ਵੀ ਇਹਦਾ ਅਕਾਊਂਟ ਆ ਤਾਂ ਦਿਖਾਓ, ਜੇ ਲੋਨ ਆ ਤਾਂ ਉਹ ਪਤਾ ਲੱਗੇ ਕੀ ਹੈ ਸਾਰਾ ਕੁਝ।
ਤੇ ਇਹ ਸਰ ਜੇ ਇਕੱਲਾ ਰਹਿੰਦਾ ਸੀ, ਫੈਮਿਲੀ ਨਾਲ ਸੀ ਜਾਂ ਕੌਣ ਹੈ ਜੀ?
ਇਹਦੇ ਇੰਟੀਮੇਸ਼ਨ ਦਿੱਤੀ ਹੈ ਫੈਮਿਲੀ ਨੂੰ, ਉਹੀ ਦੱਸਣਗੇ, ਇਕੱਲਾ ਰਹਿੰਦਾ ਕਿ ਨਹੀਂ।
ਮਤਲਬ ਇੱਥੇ ਹਲੇ ਕੋਈ ਨਹੀਂ ਆਇਆ?
ਆ- ਆਏ ਆ ਜੀ ਹਲੇ ਕੋਈ ਫੈਮਿਲੀ ਵਾਲੇ?
ਹਾਂ, ਅਜੇ ਇਹਦੇ ਇੱਕ ਦੋ ਜਾਣਕਾਰ ਆਏ ਸੀ ਜਿਨ੍ਹਾਂ ਨੇ ਦੱਸਿਆ ਵੀ ਉਹ- ਉਹਨਾਂ ਦੇ ਮੈਸੇਜ ਲਾ
ਉਹ ਪੁਆਇੰਟ ਪੁਆਇੰਟ
ਮਤਲਬ ਫੈਮਿਲੀ ਵਾਲੀ ਹੈ ਇੱਥੇ?
ਹਾਂ, ਫ- ਇੱਥੇ ਫੈਮਿਲੀ ਨਹੀਂ ਆਈ ਕੋਈ।
ਜ਼ੀਰੋ ਤੇ ਗੋਲੀ, ਪੁਆਇੰਟ ਜ਼ੀਰੋ ਤੇ ਗੋਲੀ ਮਾਰੀ ਗਈ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ।